ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੀ ਸੂਬੇ ਦੇ ਮੁੱਖ ਮੰਤਰੀ Bhagwant mann ਸ਼ਰਾਬ ਦੇ ਨਸ਼ੇ ਦੇ ਨਾਲ ਧੁੱਤ ਰਹਿੰਦੇ ਨੇ? ਵਾਰ-ਵਾਰ ਵਿਰੋਧੀ ਪਾਰਟੀਆਂ ਵੱਲੋਂ ਇਲਜ਼ਾਮ ਲਗਾਏ ਜਾਂਦੇ ਨੇ ਕਿ ਪੰਜਾਬ ਕਿਹਦੇ ਹੱਥ ਵਿੱਚ ਫੜਾ ਦਿੱਤਾ ਗਿਆ ਹੈ ਕਿ ਜਿਹੜਾ ਸ਼ਰਾਬੀ ਹੈ, ਸ਼ਰਾਬੀ ਤਾਂ ਡਰਾਈਵਰ ਗੱਡੀ ਨਹੀਂ ਚਲਾ ਸਕਦਾ, ਲੇਕਿਨ ਸੂਬੇ ਦਾ ਮੁੱਖ ਮੰਤਰੀ ਦਾਰੂ ਪੀ ਕੇ ਰੈਲੀਆਂ ਕਰਦਾ ਹੈ, ਮੁਜ਼ਾਹਰੇ ਕਰਦਾ ਹੈ ਅਤੇ ਚੋਣ ਪ੍ਰਚਾਰ ਕਰਦਾ ਹੈ। ਇਸ ਤਰ੍ਹਾਂ ਦੇ ਇਲਜ਼ਾਮ ਲਗਾਉਂਦੇ ਰਹਿੰਦੇ ਨੇ, ਚਾਹੇ ਉਹ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਹੋਣ, ਚਾਹੇ ਰਾਜਾ ਵੜਿੰਗ ਹੋਣ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਣ। ਦੱਸਿਆ ਜਾ ਰਿਹਾ ਹੈ ਕਿ ਅੱਜ ਚਾਰਟਰਡ ਹਵਾਈ ਜਹਾਜ਼ ਲੈਂਡ ਕੀਤਾ ਗਿਆ ਚੰਡੀਗੜ੍ਹ ਦੇ ਏਅਰਪੋਰਟ ਤੇ, ਲਗਭਗ ਬਾਰਾਂ ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ। ਬਿਕਰਮਜੀਤ ਸਿੰਘ ਮਜੀਠੀਆ ਨੇ ਆਪਣੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਪੋਸਟ ਨੂੰ ਸ਼ੇਅਰ ਕੀਤਾ ਹੈ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਸੀ ਅਤੇ ਪੈਰ ਫਿਸਲ ਗਿਆ, ਉਸ ਨੂੰ ਸੱਟਾਂ ਲੱਗ ਗਈਆਂ ਨੇ ਅਤੇ ਨਾਲ ਦੀ ਨਾਲ ਹੀ ਉਹਨਾਂ ਨੂੰ ਦਿੱਲੀ ਦੇ ਕਿਸੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਹੈ। ਇਸ ਤਰ੍ਹਾਂ ਦੇ ਇਲਜ਼ਾਮ ਥੱਲੇ ਜਿਵੇਂ ਹੀ ਬਿਕਰਮ ਮਜੀਠੀਆ ਨੇ ਫੇਸਬੁੱਕ ਤੇ ਇਹ ਪੋਸਟ ਪਾਈ, ਨਾਲ ਦੇ ਨਾਲ ਹੀ ਜਿਹੜੇ ਐਸਐਮਐਸ ਸੀ ਉਹਨਾਂ ਦੀ ਝੜੀ ਲੱਗ ਗਈ। ਚਿੱਲ ਕਰਦੇ ਨੇ, ਧੁੱਤ ਰਹਿੰਦੇ ਨੇ, ਪੰਜਾਬ ਇਹਨਾਂ ਕੋਲ ਚੱਲਣਾ ਨਹੀਂ। ਅਸੀਂ ਜੇਕਰ ਹਾਲੇ ਕੋਈ ਵੀ ਨੋਟਿਸ ਜਾਂ ਕੋਈ ਪੱਤਰਕਾਰ ਵੱਲੋਂ ਨਹੀਂ ਆਇਆ, ਲੇਕਿਨ ਬਿਕਰਮਜੀਤ ਸਿੰਘ ਮਜੀਠੀਆ ਨੂੰ ਇਸ ਗੱਲ ਦਾ ਕਿਵੇਂ ਪਤਾ ਲੱਗਿਆ, ਇਹ ਜਾਂ ਤੇ ਬਿਕਰਮਜੀਤ ਸਿੰਘ ਮਜੀਠੀਆ ਜਾਣਦੇ ਨੇ ਜਾਂ Bhagwant mann ਜਾਣਦੇ ਨੇ। ਜੇਕਰ ਪੰਜਾਬ ਦੇ ਉਹ ਮੁੱਖ ਮੰਤਰੀ ਨੇ, ਸੂਬੇ ਦੇ ਮੁੱਖ ਮੰਤਰੀ ਨੇ, ਜੇਕਰ ਇਸ ਤਰ੍ਹਾਂ ਦੀ ਕੋਈ ਵੀ ਅਵਾ ਤਵਾ ਜਾਂ ਕੋਈ ਮਿਸ ਹੈਪਨਿੰਗ ਉਹਦੇ ਨਾਲ ਹੁੰਦੀ ਤਾਂ ਪੱਤਰਕਾਰਾਂ ਨੇ ਕੋਈ ਨਾ ਕੋਈ ਰਿਪੋਰਟ ਜਿਹੜੀ ਹੈ ਉਹ ਛੱਡ ਦੇਣੀ ਸੀ। ਦੱਸਿਆ ਜਾ ਰਿਹਾ ਹੈ ਕਿ ਜਿਹੜੀ ਪੋਸਟ ਬਿਕਰਮਜੀਤ ਸਿੰਘ ਮਜੀਠੀਆ ਨੇ ਪਾਈ ਹੈ ਉਹ ਬਹੁਤ ਜ਼ਿਆਦਾ ਸੁਰਖੀਆਂ ਬਟੋਰੀ ਹੈ ਅਤੇ ਉਸ ਪੋਸਟ ਨੂੰ ਵਾਰ-ਵਾਰ ਸ਼ੇਅਰ ਕੀਤਾ ਜਾ ਰਿਹਾ ਹੈ। ਬਿਕਰਮਜੀਤ ਸਿੰਘ ਮਜੀਠੀਆ ਹਮੇਸ਼ਾ ਕਦੇ ਚੀਂ ਚੀਂ ਦੀਆਂ ਗੱਲਾਂ ਕਰਦੇ ਨੇ, ਕਦੇ ਕਹਿੰਦੇ ਰੋਈ ਜਾਂਦਾ ਰੋਈ ਜਾਂਦਾ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਕੀ ਪ੍ਰਬੰਧ, ਕੀ ਸੱਚਮੁੱਚ ਦਿੱਲੀ ਤੋਂ ਆਉਂਦੇ ਸਮੇਂ ਜਦੋਂ ਜਹਾਜ਼ ਨੇ ਲੈਂਡ ਕੀਤਾ ਚੰਡੀਗੜ੍ਹ ਦੇ ਵਿੱਚ, ਕੀ ਸੱਚਮੁੱਚ Bhagwant mann ਦਾ ਪੈਰ ਫਿਸਲਿਆ? ਇਹ ਨਹੀਂ ਕਿ ਉਹਨਾਂ ਨੇ ਸ਼ਰਾਬ ਪੀਤੀ ਹੋਵੇ, ਸ਼ਰਾਬ ਤੋਂ ਬਿਨਾਂ ਵੀ ਕਿਸੇ ਦਾ ਪੈਰ ਫਿਸਲ ਸਕਦਾ ਹੈ। ਕਹਿੰਦੇ ਕਾਫੀ ਸੱਟਾਂ ਲੱਗੀਆਂ ਨੇ, ਜਿਹੜੇ ਇਲਾਜ ਵਾਸਤੇ ਫਿਰ ਦੁਬਾਰਾ ਦਿੱਲੀ ਦੇ ਕਿਸੇ ਹਸਪੀਟਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ ਸੂਬੇ ਦੇ ਮੁੱਖ ਮੰਤਰੀ ਨੂੰ। ਜੇਕਰ ਅਜਿਹਾ ਅਜਿਹਾ ਹੈ, ਅਸੀਂ ਵੀ ਉਸ ਦੇ ਬਚਣ ਦੀਆਂ ਸ਼ੁਭਕਾਮਨਾ ਕਰਦੇ ਹਾਂ ਕਿ ਉਹ ਜਲਦੀ ਤੋਂ ਜਲਦੀ ਬਚਣ, ਪੰਜਾਬ ਦੇ ਵਿੱਚ ਆਉਣ ਅਤੇ ਪੰਜਾਬ ਦੇ ਜਿਹੜੇ ਹਾਲਤ ਨੇ ਹਾਲਾਤ ਨੇ ਜਿਹੜੇ ਦਿਨ ਬਰ ਦਿਨ ਮਾੜੇ ਹੁੰਦੇ ਜਾ ਰਹੇ ਨੇ, ਉਹਨਾਂ ਦਾ ਆ ਕੇ ਜਾਇਜ਼ਾ ਲੈਣ। ਲੇਕਿਨ ਬਿਕਰਮਜੀਤ ਸਿੰਘ ਮਜੀਠੀਆ ਦੀ ਇਸ ਪੋਸਟ ਨੇ ਕਿ ਸ਼ਰਾਬ ਪੀ ਕੇ ਆ ਰਿਹਾ ਸੀ, ਨਸ਼ੇ ਵਿੱਚ ਧੁੱਤ ਸੀ ਅਤੇ ਏਅਰਪੋਰਟ ਤੇ ਜਹਾਜ਼ ਦੇ ਉਤਰਨ ਲੱਗਿਆ ਪਲੇਨ ਦੇ ਵਿੱਚ ਉਹਨਾਂ ਦਾ ਪੈਰ ਫਿਸਲ ਗਿਆ ਅਤੇ ਕਾਫੀ ਸੱਟਾਂ ਲੱਗੀਆਂ। ਕੀ ਇਹ ਸੱਚਮੁੱਚ ਸੱਚ ਹੈ ਜਾਂ ਝੂਠ ਹੈ? ਬਿਕਰਮਜੀਤ ਸਿੰਘ ਮਜੀਠੀਆ ਨੇ ਇਹ ਆਪਣੇ ਸੋਸ਼ਲ ਅਕਾਊਂਟ ਤੋਂ ਇਹ ਪੋਸਟ ਪਾ ਕੇ ਪੂਰੇ ਪੰਜਾਬ ਦੀ ਸਿਆਸਤ ਵਿੱਚ ਹਲਚਲ ਮਚਾ ਮਚਾ ਦਿੱਤੀ ਹੈ ਅਤੇ ਇਹ ਪੋਸਟ ਵੱਧ ਤੋਂ ਵੱਧ ਸ਼ੇਅਰ ਹੋ ਰਹੀ ਹੈ ਪੰਜਾਬ ਦੇ ਮੋਬਾਈਲਾਂ ਤੇ। ਧੰਨਵਾਦ।